ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਦਪੁਰਾ, ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਪਹਿਲੇ ਸੂਏ ਵੈੜ ਹੈਗੀ, ਦੁੱਧ ਕਿੰਨਾ? ਸੋਲਾਂ ਕਿਲੋ ਬਾਈ।
ਹੂੰ।
ਗੱਲਬਾਤ ਕਰਾਉਣੇ, ਆ ਜਾ।
ਹਾਏ ਹਾਏ, ਇਹ ਹਮੇ ਪੈਰ ਪਾਤਾ ਬਾਹਲੇ ਤਿੱਖੇ ਪੈਰ ਬੱਚਿਆਂ ਨੂੰ ਸੌਣ ਲੱਗੇ।
ਹੋਰ ਬਾਈ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਨੰਬਰ ਬੋਲੀ ਵੀਰੇ।
ਇਕਿਆਸੀ ਨੌ ਉਣਵੰਜਾ ਜ਼ੀਰੋ ਬਿਆਲੀ ਇਕਤਾਲੀ, ਪਿੰਡ ਬੁਰਜ ਰਾਜਗੜ੍ਹ।
ਪਿੰਡ ਬੁਰਜ ਰਾਜਗੜ੍ਹ। ਠੀਕ ਆ ਵੀਰੇ। ਤੇ ਅੱਜ ਵੀਰੇ ਕੀ ਲਿਆਏਗਾ ਵੈੜ?
ਇਹ ਅੱਜ ਬਾਈ ਪਲੂਣ ਬਾਹਰ ਲਿਆਂਦੀ ਆ, ਥਣ ਲੇਵਾ ਦੇਖ ਥੱਲਿਓਂ ਕਿਵੇਂ।
ਠੀਕ। ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਹੀ ਸੂਈ ਆ, ਦੁੱਧ ਇਹ ਨੌ ਕਿਲੋ ਡੰਗ ਦਾ
ਕਿੰਨਾ ਦੁੱਧ? ਸਤਾਰਾਂ ਕਿਲੋ ਮਨਾ ਦੇਗਾ ਜੇ ਕੋਈ ਆ ਗਿਆ?
ਜਮਾ ਚੋ ਕੇ ਦੇ ਦੇ, ਬਹੁਤ ਦੋ ਡੰਗ ਅਗਲਾ ਚੋ ਕੇ ਲੈ।
ਠੀਕ ਆ, ਠੀਕ ਆ ਵੀਰੇ। ਤੇ ਕੱਦ ਕਾਠ ਦਾ ਤਾਂ ਅੰਤ ਹੀ ਕੋਈ ਨਹੀਂ ਐਡਾ ਨਾ।
ਮੈਂ ਅੰਤ ਨੂੰ ਰਾਜੀ ਦਾ ਵੀ ਅੰਤ ਨਹੀਂ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ ਥਣ
ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਸਿੰਗਾਂ ਦੀਆਂ ਮਾੜੀਆਂ ਮਾੜੀਆਂ ਫੋਟਾਂ ਆਈਆਂ, ਫੁੱਟੀਆਂ ਵਾਂਗੂ ਹੈ ਨਹੀਂਗੇ ਵੀਰੇ। ਆਹ ਦੇਖੋ ਜੀ, ਥੱਲੇ ਤੋਂ ਥਣ ਲੇਵਾ, ਦੂਜੀ ਸਾਈਡੋਂ ਮੈਂ ਤੁਹਾਨੂੰ ਕਰਾਉਣਾ ਚੈੱਕ। ਮੂਹਰੇ ਨਾ ਫੁੱਟ ਵਾਂਗੂ ਹਵਾਨਾ ਪਿਆ ਵੀਰੇ, ਕਰ ਲਿਓ ਸਮਾਰ ਕੇ ਚੈੱਕ। ਕੱਦ ਦੇਖੀ ਖੜੀ ਮਾੜਿਆ ਇੱਧਰਲੇ ਪਾਸੇ ਦੇਖਦੀ ਨਾ ਨਹੀਂ ਬਾਈ ਬਹੁਤ ਵੱਡਾ।
ਵਾਹ, ਕੱਲ ਤਾਂ ਮੇਰੇ ਦਾੜੀ ਤਾਈ ਆਉਂਦੀ ਆ ਲਾ।
ਤੇ
ਰਾਜੀ ਵੀ ਬਹੁਤ ਆ ਯਾਰ, ਦੇਖ ਰਾਜੀ ਦਾ ਦੇਖ ਲੈ,
ਵੀਰੇ ਟਹਿਣੀ ਜਿਹੜੀ ਆਪਾਂ ਅੱਗੇ ਤੇਰੇ ਪਸ਼ੂਆਂ ਦੀਆਂ ਵੀਡੀਓ ਵੂਡੀਓ ਪਾਈਆਂ ਸਭ ਵੇਖ ਕੇ।
ਉਹਦਾ ਚੜ ਕੇ ਵਿਚਾਰੇ ਪਾਸਤਾਰ ਨੂੰ।
ਠੀਕ ਠੀਕ ਆ। ਤੇ ਕਿੰਨਾ ਕੁ ਦੁੱਧ ਕਰ ਜੂਗੇ?
ਇਹ ਮੇਰੇ ਹਿਸਾਬ ਨਾਲ ਬਾਈ ਸਾਂਭਣ ਵਾਲਾ ਬੰਦਾ ਹੋਵੇ ਬਾਈ ਤੇਈ ਲੀਟਰ ਪਲੂਣ ਨੇ ਦੇਣਾ ਬੱਚਾ ਯਾਰ।
ਆ ਦੇਖੋ ਵੀਰੇ, ਖੜ ਜਾ, ਬੱਚੇ ਦਾ ਨਾੜੂਆ ਦਿਖਾ ਦੇ।
ਇਹ ਬੱਚੀ ਆ,
ਆ ਦੇਖੋ ਜੀ, ਬੱਚੀ ਸਾਹੀਵਾਲ ਬੱਚੀ ਆ ਗਈ, ਮਗਰ ਨਾੜੂਆ ਨਾਲ ਆਗਾ। ਕਰ ਕੱਢ ਵੀਰੇ ਬਾਹਰ ਨੂੰ, ਦਿਖਾਈ ਕੇ ਤੋਰ ਕੇ।
ਆ ਕੱਲ ਦੀ ਸੂਈ ਆ, ਪਕੜਾ ਉਹ ਪਕੜਾ ਕੋਈ ਝੂਠ ਮਾਰਾ ਕੁੱਤੀ ਕੋਲ ਹੋ ਜਾ।
ਐ ਨਾ ਵੀਰੇ, ਤੁਸੀਂ ਆਪਦੀ ਚੋ ਕੇ ਲੈ ਜਾਓ ਭਾਉਂਦੀ। ਤੇ ਲਾਂਭਾ ਅੱਗੇ ਤਾਂ ਕੋਈ ਆਇਆ ਨਹੀਂ, ਆਪਾਂ ਵੀਡੀਓ ਬਹੁਤ ਪਾਉਂਦੇ ਆ ਬਾਈ ਦੀਆਂ ਜਿੰਨੇ ਆ ਕਹਿੰਦੇ।
ਹੁਣ ਮੈਂ ਪਰਸੋਂ ਬੈਠ ਪਾਈ ਜੋ ਵੀ ਵੇਖੀ।
ਆਹ ਤਾਂ ਕੈਮਰੇ 'ਚ ਨਹੀਂ ਆਉਂਦੀ, ਉੱਚੀ ਬਹੁਤ ਆ।
ਹਾਂ, ਬਾਹਲੀ ਤਕੜੀ।
ਆਹ ਦੇਖੋ, ਫੇਸ ਕੁਆਲਿਟੀ ਕਰੋ। ਤੇ ਜਿਵੇਂ ਗਾਂਹ ਗਰਮੀ ਦਾ ਮੌਸਮ ਆ, ਗਰਮੀ ਨੇ ਜਮਾਂ ਨਾਂ ਦੇ ਬਰਾਬਰ ਮੰਨਣੀ।
ਮਾਰ ਕਰਾ ਯਾਰ ਤੂੰ ਬਾਈ
ਹੌਲੀ ਤੋਰੀ ਵੀਰੇ, ਹੌਲੀ ਹੌਲੀ ਹੌਲੀ, ਕੋਈ ਚੱਕਰ ਨਹੀਂ।
ਰਾਜੀ ਦੇਖ ਤੂੰ ਬੈਠ
ਮੈਂ ਕਹਿੰਦਾ ਤੋਹਫਾ ਹੀ ਆ। ਕੋਈ ਨਹੀਂ, ਲੈ ਚੱਲ ਲੈ ਚੱਲ ਲੈ ਚੱਲ। ਆਹ ਦੇਖੋ ਜੀ ਫੇਸ ਕੁਆਲਿਟੀ, ਬੱਚੇ ਦਾ ਵਾਲਾ ਕਰਦੀ।
ਤੇ ਵੀ ਚੜ ਜੂ। ਹਾਂ, ਬੱਚੇ ਨੂੰ ਵਾਲਾ ਕਰਦੀ ਆ,
ਆਹ ਦੇਖੋ, ਇੱਕ ਨੰਬਰ ਬੱਚੀ ਆ।
ਬੱਚੇ ਦਾ ਵਾਲਾ ਕਰਦੀ ਆ।
ਚਵਾਈ ਤੁਹਾਨੂੰ ਕਰਕੇ ਦਿਖਾਵਾਂ ਸਾਰੀ। ਛੱਡ ਬਈ ਬੱਚਾ। ਆਹ ਦੇਖੋ ਵੀਰੋ, ਨਿਆਣਾ ਪਾਲ ਜਾ, ਬੱਚਾ ਦਿੱਤਾ ਛੱਡ। ਤੇ ਆਹ ਦੇਖੋ ਵੀਰੇ, ਥਣ ਧੋ ਰਹੇ ਆ, ਬੱਚਾ ਬੰਨਤਾ, ਨਿਆਣਾ ਪਾਇਆ ਵਾ, ਦੁੱਧ ਤੁਹਾਡੇ ਮੂਹਰੇ ਆ ਜਾਊਗਾ। ਬੈੜ ਹੈਗੀ ਇੱਕ ਨੰਬਰ। ਤੇ ਗਰਮੀ ਵੀਰੇ ਜਮੇ ਹੀ ਨਹੀਂ ਮੰਨਣੀ ਇਹਨੇ, ਨਾਂ ਦੇ ਬਰਾਬਰ ਗਰਮੀ ਮੰਨੂਗੀ। ਤੇ ਦੁੱਧ ਇਹਨੇ ਕੱਢ ਦੇਣਾਗਾ, ਜਾਣੀ ਸਤਾਰਾਂ ਤੁਸੀਂ ਜੋਕ ਕੇ ਲੈ ਜਾਓ ਹੁਣ, ਤੇ ਗਾਂਹ ਤੁਸੀਂ ਕਢਾਉਣਾ ਆਪਦੀ ਸੇਵਾ ਨਾਲ। ਠੀਕ ਆ ਵੀਰੇ, ਕਰੀ ਚੱਲਿਓ ਚੈੱਕ, ਚਵਾਈ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ ਵੀਰੇ, ਥਣ ਦਿਖਾ ਦਿਆਂ ਮੈਂ ਤੁਹਾਨੂੰ ਸਮਾਨ ਨੇੜੇ ਤੋਂ। ਆਹ ਦੇਖੋ ਜੀ, ਗਾਜਰਾਂ ਵਰਗੇ ਪਏ ਆ ਕੱਲੇ ਕੱਲੇ।
ਮੈਂ ਕਿਹਾ ਆਂਟੀ ਨਹੀਂ ਕੋਈ ਯਾਰ, ਆਂਟੀ ਨਹੀਂ ਕੋਈ।
ਚਲੋ ਜੀ, ਚਵਾਈ ਸ਼ੁਰੂ ਕਰੋ।
ਹਾਂ, ਕਾਟ ਹੀ ਬਾਹਲਾ ਭੰਨਿਆ ਬੱਚੇ ਨੇ, ਧਾਰ ਦੇ ਤੂੰ ਇੱਥੋਂ ਵੀ ਦਿਖਾ ਦੇ ਭਾਵੇਂ ਇੱਥੋਂ ਬਹਿ ਜਾ, ਥੱਲੇ ਬਹਿ ਜਾ।
ਹਾਂ, ਮਗਰ ਦੀ ਦਿਖਾ।
ਦੇਖ ਕਿਉਂ ਦੇਖਿਆ
ਨਹੀਂ ਵੀਰੇ, ਕੋਈ ਨਹੀਂ ਕੋਈ ਨਹੀਂ। ਆਹ ਦੇਖੋ ਜੀ, ਚਵਾਈ ਦੇਖੋ, ਕਿਆ ਬਾਤ ਆ ਚਵਾਈ ਤਾਂ। ਤੇ ਦੁੱਧ ਦੁੱਧ ਕੱਢ ਦੇਣਾ ਇਹਨੇ ਜਿੰਨਾ ਬਾਈ ਕਹਿੰਦਾ, ਤੇ ਜਿੰਨਾ ਹੁਣ ਹੈਗਾ ਉਹਨਾਂ ਤੁਸੀਂ ਚੋ ਕੇ ਲੈ ਜਾਓ।
ਚੁਹਾਈ ਤਾਂ ਯਾਰ ਬਾਹਲੀ ਮੋਟੀ ਆ ਮੋੜੋ ਮਣੀ।
ਹੋਰ ਵੀਰੇ ਧੰਨਵਾਦ ਤੁਹਾਡਾ Dhillon dairy Farm ਦੇਖਣ ਲਈ। ਵੀਡੀਓ ਛੱਡ ਕੇ ਨਾ ਜਾਇਆ ਕਰੋ, ਐਂਡ ਤਾਈਂ ਦੇਖੀ ਜਾਇਆ ਕਰੋ, ਫੇਰ ਬਾਈ ਨੂੰ ਲਾ ਲਿਓ ਫੋਨ। ਤੇ ਪੂਰੀ ਚੰਗੀ ਬਹਿੜ ਆ, ਦੁੱਧ ਤੁਹਾਨੂੰ ਸਾਰਾ ਕੱਢ ਕੇ ਦਿਖਾਵਾਂਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਇਕ ਕਰੋ, ਕਮੈਂਟ ਜਰੂਰ ਦੱਸਿਆ ਕਰੋ ਵੀਰੇ ਕਰਕੇ ਵੀ ਕਿਹੋ ਜਿਹਾ ਕੰਮ ਲੱਗਦਾ ਆਪਣਾ। ਚੰਗੀਆਂ ਤੋਂ ਚੰਗੀਆਂ ਬਹਿੜਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ ਥੋੜ੍ਹਾ ਜਿਹਾ ਬਿਜੀ ਹੋ ਜਾਂਦੇ ਹਾਂ ਵਿੱਚ ਦੀ, ਕੀ ਕਰੀਏ, ਕੰਮ ਧੰਦੇ ਬਾਹਲੇ ਹੈਗੇ।
ਯਾਰ ਸੀਲ ਦਾ ਨਾ ਕੋਈ ਅੰਤ ਹੀ ਨਹੀਂ।
ਠੀਕ ਆ ਵੀਰੇ, ਠੀਕ ਆ।
ਹਾਂ, ਸੀਲ ਦਾ ਨਹੀਂ ਕੱਚਾ ਪਸ਼ੂ ਲੈਣਾ।
ਟਹਿਣੀ ਕਿੰਨਾ ਕੁ ਦੁੱਧ ਕਰ ਜੂਗੀ ਲਾਸਟ ਤਾਈਂ?
ਇਹ ਬਾਈ ਜੇ ਬੰਦਾ ਸਾਂਭਣ ਵਾਲਾ ਹੋਵੇ, ਜਿਵੇਂ ਹੋਣਾ ਬੱਚੀ ਦੇ ਦੁੱਧ ਦੁੱਧ ਬਾਈ ਤੇਈ ਲੀਟਰ ਦੇ ਦੂ।
ਹਾਂਜੀ ਠੀਕ ਆ ਵੀਰੇ, ਜਾਣੀ ਹੁਣ ਸਤਾਰਾਂ ਕਿਲੋ ਅਗਲਾ ਜਮਾ ਮਿਣ ਕੇ ਲੈ ਜੇ।
ਮੈਂ ਕਿਹਾ ਉਹ ਮੈਂ ਨੈਟ ਆ ਜੀ, ਨੈਟ ਆ।
ਠੀਕ ਆ, ਪੈਰ ਨਹੀਂ ਹਿਲਾਇਆ ਜਮਾ, ਇੱਕ ਨੰਬਰ ਆ, ਪੂਰੀ ਚੰਗੀ ਵਹਿੜ ਆ ਤੇ ਬਹੁਤ ਸੋਹਣੀ ਵਹਿੜ ਆ ਵੀਰੇ। ਤੇ ਕਰੀ ਚੱਲੋ ਚੈੱਕ, ਸਾਰੀ ਚਵਾਈ ਕਰਕੇ ਦਿਖਾਵਾਂਗੇ ਆਪਾਂ ਤੁਹਾਨੂੰ। ਪੂਰੀ ਟੌਪ ਦੀ ਵੱਛੀ ਆ, ਮਗਰ ਵੀ ਸਾਹੀਵਾਲ ਦੀ ਵੱਛੀ ਆ ਰਹੀ ਨਾਲ ਵੀਰੇ।
ਹਾਂ ਹਾਂ ਜੀ, ਹਾਂ ਬੱਚੇ ਉਹ ਵੱਡੇ ਜਿਹੇ ਕੰਨਾਂ ਵਾਲੀ ਕਿਹੜੀ ਕਹਿੰਦੇ ਹੁੰਦੇ ਉਹ ਆ।
ਹਾਂਜੀ ਹਾਂਜੀ, ਗਿਰ ਨਹੀਂ, ਗਿਰ ਤੇ ਸਾਹੀਵਾਲ ਆ ਵੀਰੇ।
ਹੂੰ, ਗੈਰ ਗੈਰ, ਹਾਂ ਉਹ, ਹਾਂ ਉਹ ਵੱਡੇ ਕੰਨ ਆ ਉਹਦੇ, ਭਾਵੇਂ ਦੇ ਕਿੱਡੇ ਕਿੱਡੇ ਕੰਨ ਆ।
ਹਾਂਜੀ ਹਾਂਜੀ, ਚਵਾਈ ਤਾਂ ਨਲਕਾ ਹੀ ਆ ਹਨਾ ਵੀਰੇ।
ਮੈਂ ਕਹਿੰਦਾ ਜਾ ਯਾਰ, ਨਲਕਾ ਕਿਹਾ ਬੜਾ ਕਿਹਾ, ਦੋ ਦੀ ਮੋਟਰ ਖੜਤੀ ਯਾਰ, ਜਦੋਂ ਬਾਹਰ ਹੀ ਰੱਖਦੀ
ਠੀਕ ਆ,
ਜ਼ੋਰ ਹੀ ਨਹੀਂ ਲੱਗਦਾ ਜਮਾਂ।
ਚੋਣ ਨਹੀਂ, ਠੀਕ ਆ ਜੀ, ਇੱਕ ਨੰਬਰ ਆ ਗਈ।
ਜ਼ੋਰ ਹੀ ਨਹੀਂ ਲੱਗਦਾ।
ਬਾਕੀ ਤਾਂ ਗਰਮੀ ਵਾਲਾ ਤੋਹਫਾ, ਗਰਮੀ ਨਹੀਂ ਮਨਾਉਣੀ ਇਹਨੇ ਜਮੀ।
ਹਾਂ, ਇੱਥੋਂ ਧਾਰ ਇੱਥੋਂ ਗਰਮੀ ਗੁਰਮੀ ਕੁਛ ਉਹ ਰਾਜੀ ਬਹੁਤ ਆ ਬਾਈ।
ਨਹੀਂ ਠੀਕ ਹੈ, ਠੀਕ ਹੈ, ਇੱਕ ਨੰਬਰ ਬੈੜ ਆ ਵੀਰੇ।
ਹਾਂ, ਨਹੀਂ ਆਪਾਂ ਕਿਤੇ ਬਈ ਆ ਫੀਡ ਮੈਂ ਬੰਦ ਕਰ ਦੇਣਾ ਬਸ, ਹੁਣ ਮੈਂ ਦਾਣਾ ਪਾਉਣਾ।
ਫੀਡ ਨਾਲ ਤਾਂ ਹੁਣ ਦੁੱਧ ਘਟਣਗੀਆਂ।
ਨਾ ਨਾ ਦਿੰਦੀਆਂ ਨਹੀਂ ਬਾਈ, ਦਾਣੇ ਨਾ ਦਿੰਦੀਆਂ ਦੁੱਧ, ਹੁਣ ਮੈਂ ਪਾਉਣਾ ਹੀ ਦਾਣਾ।
ਨਾਲੇ ਵੀਰੇ ਸੋਨੂੰ ਵੀ ਸੁਝਾਓ ਆ, ਜੌਆਂ ਦਾ ਦਾਣਾ ਦੂਣਾ ਭਿਉਂ ਕੇ ਦਿਨੇ ਪਾਇਆ ਕਰੋ ਹੁਣ ਗਾਈਆਂ ਨੂੰ।
ਹਾਂ,
ਤੇ ਫੀਡ ਜਿੰਨੀ ਤੁਸੀਂ ਪਾਓਗੇ ਵੱਧ, ਕੋਈ ਕਾੜਾ ਨਾ ਪਾਇਆ ਕਰੋ ਕਿਸੇ ਪਸ਼ੂ ਨੂੰ ਇਸ ਰੁੱਤ 'ਚ।
ਨਾ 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 ਨਾ,
ਤੇ ਕਾੜਾ ਜਮੀ ਨਾ, ਜਿੰਨਾ ਤੁਸੀਂ ਕਾੜਾ ਪਾਓਗੇ, ਲੇਟੀ ਜੇ ਤੁਸੀਂ ਰਿੰਨ ਕੇ ਪਾਓਗੇ ਪਸ਼ੂ ਨੂੰ, ਦੁੱਧ ਘਟੂਗੀ।
ਉਹ ਘਰ ਦੇ ਪੱਠੇ ਛੱਡ ਜਾਂਦੇ।
ਹਾਂ, ਪੱਠੇ ਛੱਡ, ਜੇ ਤੁਸੀਂ ਭਿਉਂ ਕੇ ਦੁਪਹਿਰੇ ਜੌਆਂ ਦਾ ਦਾਣਾ ਪਾਇਆ ਕਰੋ, ਕੱਲਾ ਕਿੱਲੋ ਦਾਣਾ ਲੈ ਲਿਆ ਕਰੋ ਜੌਆਂ ਦਾ, ਦਸ ਕੁ ਵਜੇ ਭਿਉਂ ਦਾ, ਵਿੱਚ ਥੋੜ੍ਹੀ ਸ਼ੱਕਰ ਪਾਤੀ ਤੇ ਦੁਪਹਿਰੇ ਧਰਿਆ ਕਰੋ ਉਹ।
ਮੈਂ ਪਾਉਣਾ ਹੀ ਦਾਣਾ ਬਾਈ, ਮੈਂ ਬੰਦ ਕਰਤੀ ਫੀਡ ਪਰਲੇ ਮਹੀਨੇ।
ਤੇ ਜਦੋਂ ਤੁਸੀਂ ਗਾਈਆਂ ਵੀਰੇ ਦਿਨੇ ਵੀ ਨਵਾਉਣੀਆਂ ਗੀਆਂ, ਉਦੋਂ ਵੀ ਤੁਸੀਂ ਸਿਰ 'ਚ ਪਾਣੀ ਪਾਓ ਇਹਨਾਂ ਦੇ, ਪਿੰਡੇ 'ਤੇ ਪਾਣੀ ਨਾ ਪਾਓ, ਨਹੀਂ ਗਰਮ ਸਰਦ ਤੁਹਾਡੇ ਹੋ ਹੀ ਜਾਣਾ ਉਹਨਾਂ ਨੂੰ।
ਇਹ ਤਾਂ ਆਪਾਂ ਨਾ ਨੌ ਲੀਟਰ ਨੌ ਲੀਟਰ ਆਖੇ ਤਾਂ ਵੀਹ ਲੀਟਰ ਹੋਣਾ ਬੱਚੀ ਤੇ, ਇਹ ਤਾਂ ਆਪਾਂ ਕਿਲੋ ਘੱਟ ਦੱਸਣਾ, ਬੰਦਾ ਉਹਦੀ ਤੁਰਤ ਪੈਰ ਮੰਗਾ ਲੈਂਦਾ।
ਦੂਜੀ ਬਾਲਟੀ ਬਦਲੋ ਜੀ। ਨਹੀਂ ਹੈਗਾ ਵੀਰੇ ਦੋ, ਠੀਕ ਆ ਵੀਰੇ, ਇਹ ਤਾਂ ਤੇਰੀ ਗੱਲ ਸਹੀ ਹੈ ਵੀਰੇ।
ਹਾਂ, ਇਹਦਾ ਇਹਦਾ ਨੌ ਇਹਦਾ ਦਸ ਲੀਟਰ ਹੀ ਹੈ ਡੰਗ ਦਾ ਹੁਣ।
ਹਾਂਜੀ, ਤੇ ਆਹ ਦਿਨ ਹੁਣ ਇਹੋ ਜਿਹੇ ਚੱਲਦੇ ਆ, ਗਾਈਆਂ ਦੀ ਰੱਖਿਆ ਕਰੋ ਵੀਰੇ ਪੂਰੀ ਗੌਰ ਪਾਣੀ ਪੂਣੀ ਦੀ, ਜਿੰਨੇ ਵਾਰੀ ਤੁਸੀਂ ਪਾਣੀ ਪਿਆਓਗੇ ਓਨਾ ਵਧੀਆ ਦੁੱਧ ਦੇਣਾ।
ਠੀਕ ਆ, ਲੈ ਦਸ ਲੀਟਰ ਹੁਣ ਬੱਚੀ ਤੇਰੇ ਤਿਆਰ ਆ।
ਹਾਂਜੀ, ਆਹ ਦੇਖੋ ਬਾਲਟੀ ਜਿਹੜੀ ਭਰਤੀ ਵੀਰੇ ਇੱਕ ਤਾਂ।
ਹਾਂ, ਹਲੇ ਤਾਂ ਕਿਲੋ ਡੂਢ ਕਿਲੋ ਹੋਰ ਪਿਆ।
ਤੇ ਨਾਲੇ ਵੀਰੇ ਤੁਸੀਂ ਪਾਣੀ ਵੱਧ ਤੋਂ ਵੱਧ ਪਿਆਇਆ ਕਰੋ ਪਸ਼ੂਆਂ ਨੂੰ, ਤੁਹਾਨੂੰ ਦੁੱਧ ਪਝੱਤਰ ਪਰਸੈਂਟ ਦੁੱਧ ਤੁਹਾਨੂੰ ਪਾਣੀ ਨਾਲ ਬਣਨਾ ਗਾ ਤੇ ਪੱਚੀ ਪਰਸੈਂਟ ਖੁਰਾਕ ਨਾਲ ਬਣਨਾ ਗਾ। ਤੇ ਪੱਠੇ ਨਾ ਬਾਹਲੇ ਪਾਇਆ ਕਰੋ ਹੁਣ ਇਸ ਰੁੱਤ 'ਚ।
ਆ ਦੇਖੋ, ਸਾਰਾ ਤੁਹਾਨੂੰ ਚੈੱਕ ਕਰਾ ਦੇਣਾ। ਚਵਾਈ ਦੇਖੋ,
ਮੈਂ ਕਹਿੰਦਾ ਯਾਰ ਫੇਰ ਤੂੰ ਨਹੀਂ ਜਮਾ ਕੋ ਇੱਕ ਹੱਥ ਅੰਦਰ।
ਹਿੱਲਣਾ ਇਹ ਤਾਂ ਵੀਰੇ ਕੈਮਰੇ ਦੇ ਤਾਂ ਸਾਹਮਣੇ ਖੜੀ, ਆਪਾਂ ਕਿਹੜਾ ਕੋਈ ਪੌਜ਼ ਕੀਤੀ ਆ ਵੀਡੀਓ।
ਹਾਂ ਹਾਂ, ਚਵਾਈ ਦਾ ਨਾ ਜੇ ਹੈ ਨਾ ਮੇਰੇ ਉਹ ਜੱਗ ਚ ਮੋਰੀ ਕਰਦੇ ਧਰਨਾ ਇੰਨੀ ਮੋਟੀ।
ਨਹੀਂ ਵੀਰੇ ਠੀਕ ਆ। ਆ ਬਾਲਟੀ ਵੀ ਪੂਰੀ ਐ ਤਸੱਲੀ ਨਾਲ ਭਰੀ ਆ।
ਹਾਂ ਹਾਂ, ਨਹੀਂ ਨਹੀਂ, ਬੇਈਮਾਨੀ ਕਰਨੀ ਨਹੀਂ ਯਾਰ।
ਨਹੀਂ ਨਹੀਂ ਵੀਰੇ, ਥੋੜਾ ਚਿਰ ਚੱਲਦਾ ਹੁੰਦਾ ਕੰਮ ਬੇਈਮਾਨੀਆਂ ਵਾਲਾ। ਤੇ ਵੀਰੇ ਤੁਸੀਂ ਆਪਦੀ ਚੋ ਕੇ ਲੈ ਜਾ ਕਰੋ, ਭਾਵੇਂ ਦੀ ਮੁੜ ਕੇ ਨਾ ਕੋਈ ਦਿਆ ਕਰੋ ਲਾਂਭਾ ਐਵੇਂ। ਤੇ ਬਾਕੀ ਦੀ ਗੱਲ ਇਹ ਹੈ ਕਿ ਵੀ ਤੁਸੀਂ ਤਸੱਲੀ ਕਰ ਲੈਣੀ ਆਪ, ਆਪਣਾ ਕੰਮ ਆ ਸਿਰਫ ਵੀਡੀਓ ਬਣਾਉਣਾ। ਪਰ ਬਾਈ ਦਾ ਕਿਤੇ ਲਾਂਭਾ ਨਹੀਂ ਮੈਨੂੰ ਆਇਆ, ਇਹ ਮੈਂ ਤੁਹਾਨੂੰ ਦੱਸ ਦਿੰਦਾ ਗਾ।
ਮੈਂ ਤੈਨੂੰ ਐਂ ਦੱਸਦਾ ਵੀ ਰਾਜੀ ਵਾਲੀ ਆ। ਹਾਂ, ਜਾਨ ਬਹੁਤ ਆ ਬੱਚੀ ਦੀ, ਕਹਿਣ ਨੂੰ ਚੱਚੂ ਵਰਗੀ ਪਈ ਆ।
ਹਾਂ ਨਹੀਂ ਠੀਕ ਆ ਵੀਰੇ, ਨਹੀਂ ਠੀਕ ਆ ਵੀਰੇ, ਸਾਰਿਆਂ ਨੂੰ ਉੱਚੀ ਆ, ਸਾਰਿਆਂ ਤੋਂ ਉੱਤੋਂ ਹੀ ਦਿੰਦੀ ਆ।
ਲਿਆ ਜੱਗ ਫੜਾ ਦੇ, ਮੈਂ ਪਾਇਆ ਮਾ
ਦੇਖ ਲਓ ਵੀਰੇ, ਦੀਂਦੀਆਂ ਨਹੀਂ ਦੂਜੀਆਂ।
ਜਮਾ ਜੱਗ ਪਾਇਆ ਮਾ।
ਤਾਂ ਵੀਰੇ ਇੱਕ ਆ ਬਾਲਟੀ ਭਰਤੀ ਤੇ ਇੱਕ ਆ ਜੱਗ ਲੈ ਕੇ ਬਾਲਟੀ ਧਰ ਲਿਆ ਕਰੋ ਇੱਕ ਹੋਰ,
ਨਾ ਨਹੀਂ ਨਹੀਂ, ਕੋਈ ਨਹੀਂ, ਬਸ ਆਹ ਜੱਗ ਦਿਖਾ ਦੇ ਵੀ ਪਾ ਕੇ ਆਉਣੇ ਇੱਕ ਫਿਰ।
ਇੱਕ ਜੱਗ ਆ ਲੈ ਗਏ, ਉਹ ਜਾਂਦਾ ਬਾਈ।
ਹਾਂ, ਤੇਰਾ ਬਾਲਟੀ ਚ ਪੈਣਾ
ਆਹ ਦੇਖੋ ਜੀ, ਉਹ ਪਾ ਦਾ ਉਹਦੇ ਚ, ਲਿਆ ਵੀਰੇ ਇੱਕ ਜੱਗ।
ਨਹੀਂ, ਝੂਠ ਨਹੀਂ ਮਾਰ ਕੇ ਤੇਰਾ ਵੀਹ ਲੀਟਰ ਹੋਣਾ, ਪਰ ਨੌ ਤਾਂ ਹੀ ਮੈਂ ਕਹਿ ਤਾ ਵੀ ਚੱਲ ਯਾਰ ਕੋਈ ਨਹੀਂ, ਕਈ ਵਾਰੀ ਬੰਦਾ ਉਵੇਂ ਮੰਗਾ ਲੈਂਦਾ ਨਾ ਤੁਰਤ ਪੈਰ, ਮੁੜ ਕੇ ਭੈੜਾ ਲੱਗਦਾ।
ਨਹੀਂ ਠੀਕ ਆ ਵੀਰੇ, ਹਾਂਜੀ ਹਾਂਜੀ ਹਾਂਜੀ।
ਜੇ ਅਗਲੇ ਦਾ ਜਾ ਕੇ ਮਾਣੀ ਆ ਕੁਛ ਹੋਇਆ ਫਿਰ ਫਾਇਦਾ ਨਹੀਂ।
ਨਹੀਂ ਇਹ ਤਾਂ ਤੇਰੀ ਗੱਲ ਸਹੀ ਆ ਵੀਰੇ।
ਆ ਨਾਲੇ ਨਿਆਣਾ ਨਾ ਉਹਨਾਂ ਬੁੜੀਆਂ ਨੇ ਬੰਨਿਆ ਨਹੀਂ ਤਾਂ ਵੀ ਖੁੱਲਾ ਉਵੇਂ ਹੀ ਖੜੀ।
ਨਾ ਇਹ ਤਾਂ ਬਸ ਇੱਕ ਨਿਸ਼ਾਨੀ ਜੀ, ਇਹ ਕਿਹੜਾ ਹਿਲਦੀ ਆ ਇਹਦਾ।
ਹਾਂ ਹਾਂ, ਉਵੇਂ ਹੀ ਖੜੀ ਆ।
ਜੇ ਅਗਲਾ ਫੇਰ ਕਹਿ ਦਿੰਦਾ ਵੀ ਨਿਆਣਾ ਨਹੀਂ ਇਹਦੇ ਪਾਇਆ, ਉਹ ਨਹੀਂ ਕਰਿਆ।
ਹਾਂ, ਉਵੇਂ ਹੀ ਖੜੀ ਆ, ਦੇ ਲੈ ਸਿੱਧੀ ਦੀ ਸਿੱਧੀ।
ਠੀਕ ਆ ਵੀਰੇ, ਠੀਕ ਆ। ਜਾਣੀ ਇੱਕ ਨੰਬਰ ਵੈੜ ਆ, ਕਰ ਲਿਓ ਬਾਈ ਨਾਲ ਸੰਪਰਕ। ਤੇ ਮੁੱਲ ਟਹਿਣੀ,
ਫੋਨ ਤੇ ਹੀ ਕਰ ਦੇ, ਪੜਾਕਾ ਹੀ ਪਾਉਣਾ ਬਸ।
ਅੱਛਾ ਮੁੱਲ ਹੋਊ ਜਮਾ ਜਾਇਜ਼।
ਮੈਂ ਕਿਹਾ ਜਮਾ ਇੱਕ ਨੰਬਰ ਕਰਨਾ ਮੁੱਲ।
ਅੱਗੇ ਵੀ ਫੋਨ ਮੁੱਲ ਤੇ ਫੋਨ ਤੇ ਹੀ ਕਰਦਾ ਹੁੰਦਾ।
ਹਾਂ, ਫੋਨ ਤੇ ਫੋਨ ਤੇ ਇੰਨੇ ਦੁੱਧ ਦੇਖ ਕੇ ਅਗਲੇ ਨੂੰ ਕਹਿਣਾ ਵੀ ਇੱਕ ਹੀ ਫੋਨ ਲਾਈ ਬਸ ਮੈਨੂੰ ਸਿਰਾ ਵੀ ਉਹਦਾ।
ਠੀਕ ਆ, ਠੀਕ ਆ। ਤੇ ਬਾਕੀ ਦੀ ਗੱਲ ਵੀਰੇ ਮੁੱਲ ਜਾਇਜ਼ ਕਰੀ ਚੰਗਾ ਜਮਾ।
ਹਾਂ, ਸੂਈ ਵੀ ਕੱਲ ਹੀ ਆ, ਐ ਵੀ ਝੂਠ ਨਹੀਂ ਮਾਰਨਾ।
ਠੀਕ ਕੱਲ੍ਹ ਹੀ ਸੂਈ ਆ, ਬੋਲਾ ਹੀ ਇੰਨਾ।
ਹਾਂ, ਕੱਲ ਹੀ, ਹਾਂ ਕੱਲ ਹੀ ਸੂਈ ਆ ਹੋਰ।
ਠੀਕ ਆ ਵੀਰੇ, ਆਹ ਨਾੜੂਆ ਦਾ ਦਿਖਾਤਾ ਮੈਂ।
ਕੱਲ ਹੀ ਤੈਨੂੰ ਮੈਂ ਵੀਡੀਓ ਪਾਈ ਆ ਨਾ, ਉਹ ਸੂਈ ਉਹ ਸੂਈ ਸੂਈ ਪਾਈ ਲਿਆ ਜਦੋਂ ਜਦੋਂ ਜੇਰ ਪਈ ਗਈ ਤੇ
ਹਾਂਜੀ ਹਾਂਜੀ ਠੀਕ ਆ ਵੀਰੇ, ਠੀਕ ਆ ਵੀਰੇ। ਕੱਲ੍ਹ ਮੈਨੂੰ ਵੀਰ ਆਂਦਾ ਇਹ ਵੀਡੀਓ ਬਣਾ ਦੇ, ਕੱਲ੍ਹ ਮੇਰੇ ਕੋਲ ਟਾਈਮ ਹੈ ਨਹੀਂ ਸੀ ਵੀਰੇ। ਆਹ ਦੇਖੋ, ਇੱਕ ਜੱਗ ਉਧਰ ਪਾ ਜਾਂਦਾ।
ਲਾ ਕਿਲੋ ਕਿਲੋ ਹੋਰ ਦੇ ਤਾਰਾ ਰੱਖ ਦੇ ਇੱਥੇ।
ਹਾਂਜੀ ਹਾਂਜੀ।